ਦੇਰ ਸ਼ਾਮ ਹਲਕਾ ਬਟਾਲਾ ਦੇ ਫਤਿਹਗੜ੍ਹ ਚੂੜੀਆਂ ਦੇ ਬੱਸ ਅੱਡੇ ਲਾਗੇ ਸੁਨਿਆਰੇ ਦਾ ਕੰਮ ਕਰਦੇ ਦੋ ਭਰਾਵਾਂ ਲਵਲੀ ਜੁਐਲਰ ਤੇ ਕਾਰ ਸਵਾਰ ਤਿੰਨ ਬਦਮਾਸ਼ਾਂ ਨੇ ਤਾਬੜਤੋੜ ਗੋਲੀਆਂ ਚਲਾ ਕੇ ਦੋਵਾਂ ਭਰਾਵਾਂ ਲਵਲੀ ਤੇ ਦਾਲਾ ਗੰਭੀਰ ਜ਼ਖਮੀ ਹੋਣ ਦਾ ਮਾਮਲਾ ਸਾਹਮਣੇ ਆਇਆ। ਚਸ਼ਮਦੀਦਾਂ ਮੁਤਾਬਿਕ ਦੋਵੇਂ ਭਰਾ ਅੰਮ੍ਰਿਤਸਰ ਤੋਂ ਆਪਣੀ ਕਾਰ ਤੇ ਫਤਿਹਗੜ੍ਹ ਚੂੜੀਆਂ ਆ ਰਹੇ ਸਨ, ਜਦਕਿ ਹਮਲਾਵਰ ਅੰਮ੍ਰਿਤਸਰ ਤੋਂ ਪਿੱਛਾ ਕਰਦੇ ਕਰਦੇ ਫਤਿਹਗੜ੍ਹ ਚੂੜੀਆਂ ਦੇ ਬੱਸ ਸਟੈਂਡ ਤੇ ਲਵਲੀ ਜੁਐਲਰਸ ਭਰਾਵਾਂ ਤੇ ਫਾਇਰਿੰਗ ਕਰ ਦਿੰਦੇ ਹਨ ਅਤੇ ਦੋਵਾਂ ਭਰਾਵਾਂ ਨੂੰ ਗੰਭੀਰ ਜ਼ਖਮੀ ਕਰ ਦਿੰਦੇ ਹਨ। ਪਰ ਜਵਾਬੀ ਕਾਰਵਾਈ ਵਿੱਚ ਜ਼ਖਮੀ ਹੋਏ ਲਵਲੀ ਜੁਐਲਰਸ ਦੀ ਬਦਮਾਸ਼ਾਂ ਤੇ ਆਪਣੇ ਲਾਇਸੈਂਸੀ ਅਸਲੇ ਨਾਲ ਫਾਇਰਿੰਗ ਕਰ ਦਿੰਦੇ ਹਨ, ਜਿਸ ਦੇ ਸਿੱਟੇ ਵਜੋਂ ਇੱਕ ਬਦਮਾਸ਼ ਵੀ ਜ਼ਖਮੀ ਹੋ ਜਾਂਦਾ ਹੈ, ਜਿਸ ਨੂੰ ਉਸਦੇ ਦੋ ਸਾਥੀ ਕਾਰ ਵਿੱਚ ਪਾ ਕੇ ਮੌਕੇ ਤੋਂ ਫਰਾਰ ਹੋ ਜਾਂਦੇ ਹਨ।
ਐਸਾ ਫਤਿਹਗੜ੍ਹ ਚੂੜੀਆਂ ਸੁਨਿਆਰੇ ਬ੍ਰਦਰ ਤੇ ਫਾਇਰਿੰਗ ਹੋਈ ਹੈ।
ਅ, ਫਤਿਹਗੜ੍ਹ ਚੂੜੀਆਂ ਹੁਣੇ ਥੋੜੀ ਦੇਰ ਪਹਿਲੇ ਇੱਕ ਜੁਐਲਰਸ ਸ਼ਾਪ ਹੈ, ਉਹਦੇ ਤੇ ਫਾਇਰਿੰਗ ਇਨਸੀਡੈਂਟ ਹੋਈ ਹੈ, ਜਿਹਦੇ ਚ ਅ, ਦੋ ਜਣੇ ਜਿਹੜੇ ਜ਼ਖਮੀ ਹੋਏ ਨੇ। ਅਸੀਂ ਪੁਲਿਸ ਟੀਮ ਲੈ ਕੇ ਇੱਥੇ ਪਹੁੰਚ ਗਏ ਹਾਂ, ਵੈਰੀਫਾਈ ਕਰ ਰਹੇ ਹਾਂ। ਜੋ ਵੀ ਕ੍ਰਾਈਮ ਹੋਏਗਾ, ਉਹਦੇ ਮੁਤਾਬਕ ਕਾਰਵਾਈ ਕੀਤੀ ਜਾਵੇਗੀ। ਮੁਕੱਦਮਾ ਦਰਜ ਕਰ ਰਹੇ ਹਾਂ।
Thank you sir. ਕੀ ਗੱਲ ਹੋਈ?
ਸਵਿਫਟ ਗੱਡੀ ਭਾਈ, ਪਿੱਛੋਂ ਗੱਡੀ ਲੱਗੀ, ਮੁੰਡੇ ਆਉਂਦੇ ਸੀ ਸਮਾਨ ਲੈ ਕੇ ਤੇ ਉਹ ਚਾਰ ਜਣੇ ਆਏ ਪਿੱਛੋਂ। ਹਾਂਜੀ।
ਤੇ ਐਚ ਆਰ ਨੰਬਰ ਗੱਡੀ ਹੈ ਤਿਰਾਸੀ ਅਠੱਤਰ ਨੰਬਰ। ਤੇ ਅਹ, ਆਉਂਦਿਆਂ ਫਾਇਰਿੰਗ ਹੋਈ?
ਹਾਂਜੀ ਹਾਂਜੀ।
ਕਿਵੇਂ ਘਟਨਾ ਵਾਪਰੀ ਸਾਰੀ? ਕਿਸ ਤਰ੍ਹਾਂ ਹੋਇਆ ਸਾਰਾ?
ਨਾਲ ਅਣਜਾਣ ਬੰਦੇ ਸੀ ਭਾਈ, ਦੋ ਚਾਰ ਜਾਣੇ।
ਮਤਲਬ ਕਿ ਅਣਜਾਣੇ ਬੰਦਿਆਂ ਵੱਲੋਂ ਕੋਈ ਕਾਰਵਾਈ ਲੁੱਟ ਖਸੁੱਟ ਦੇ ਚੱਕਰ ਵਿੱਚ ਆਏ।
ਹਾਂਜੀ, ਲੁੱਟ ਖਸੁੱਟ ਚੱਕਰ ਆਏ ਦੋਵੇਂ ਜਾਣੇ, ਚਾਰ।
ਵਿੱਚ ਆਏ।
ਕੀ ਗੱਲ ਹੋਈ ਅੱਜ?
ਗੱਲ ਇਹ ਹੈ ਕਿ ਜਦੋਂ ਤੱਕ ਜਦੋਂ ਤੱਕ ਮੈਂ ਗਲੀ ਦੇ ਬਾਹਰ ਨਿਕਲਿਆ, ਉਦੋਂ ਤੱਕ ਤਾਂ ਫਾਇਰਿੰਗ ਹੋ ਚੁੱਕੀ ਸੀ ਪਹਿਲਾਂ ਹੀ, ਠੀਕ ਹੈ। ਤੇ ਜਦੋਂ ਮੈਂ ਇੱਥੇ ਪਹੁੰਚਿਆ ਤੇ ਉਦੋਂ ਦੂਜਾ ਬੰਦਾ, ਜਿਹੜੀ ਦੂਜੀ ਧਿਰ ਸੀ, ਜਿਨ੍ਹਾਂ ਨੇ ਕਹਿੰਦੇ ਪਏ ਨੇ ਕਿ ਹਾਂ, ਜਿਨ੍ਹਾਂ ਨੇ ਫਾਇਰਿੰਗ ਕੀਤੀ ਸੀ ਲਵਲੀ ਜੁਐਲਰਸ ਵਾਲਿਆਂ ਦੇ ਉੱਪਰ, ਉਹ ਆਪਣੀ ਗੱਡੀ 'ਚ ਆਪਣੇ ਬੰਦੇ ਨੂੰ ਪਾ ਕੇ ਲੈ ਕੇ ਜਾਂਦੇ ਸੀ ਮੇਰੇ ਸਾਹਮਣੇ ਹੀ, ਠੀਕ ਹੈ। ਤੇ ਮੈਂ ਜਦੋਂ ਤੱਕ ਵੇਖਿਆ ਕਿ ਪ੍ਰਿੰਸ ਭਾਜੀ ਪ੍ਰਿੰਸ ਭਾਜੀ ਸੀ ਨਾ, ਉਹਨਾਂ ਦੇ ਵੱਖੀ ਦੇ ਉੱਪਰ ਗੋਲੀ ਲੱਗੀ ਹੋਈ ਸੀ ਤੇ ਫਿਰ ਉਹਨਾਂ ਨੂੰ ਹਸਪੀਟਲ ਵਿੱਚ ਲੈ ਕੇ ਜਾਂਦੇ ਸੀ। ਗੱਲ ਇਹ ਹੋਈ ਹੈ ਕਿ ਸ਼ੁਰੂ ਵਿੱਚ ਜਦੋਂ ਵਾਪਸ ਆਏ ਆਪਣੇ ਆਪ ਜਾਂਦੇ ਵਾਰੀ, ਦ- ਜਿਨ੍ਹਾਂ ਦੇ ਲਵਲੀ ਜੁਐਲਰਸ ਵਾਲੇ ਜਿਹੜੇ ਆਪਣੇ ਬੰਦੇ ਨੇ, ਉਹ ਦੱਸ ਰਹੇ ਨੇ ਕਿ ਉਹ ਬੰਦਿਆਂ ਨੂੰ ਅੰਮ੍ਰਿਤਸਰ ਤੋਂ ਹੀ ਮੜ ਪਿੱਛਾ ਕਰਦੇ ਆ ਰਹੇ ਲੁੱਟ ਖਸੁੱਟ ਦੇ ਚੱਕਰ ਵਿੱਚ। ਤੇ ਜਦੋਂ ਉਹਨਾਂ ਦੀ ਗੱਡੀ ਇੱਥੇ ਆ ਕੇ ਖਲੋਤੀ ਆ ਤੇ ਉਹ ਜਿਹੜੀ ਦੂਜੀ ਧਿਰ ਵਾਲੇ ਸੀ, ਉਹਨਾਂ ਨੇ ਵੀ ਗੱਡੀ ਦੇ ਮਗਰ ਲਾ ਕੇ ਇੱਥੇ ਖਿਲਾਰ ਕੇ ਉਹਨਾਂ ਦੇ ਉੱਪਰ ਫਾਇਰਿੰਗ ਕਰਨੀ ਸ਼ੁਰੂ ਕਰਤੀ ਸੀ ਤੇ ਫਿਰ ਉਲਟਾ ਜਵਾਬੀ ਕਾਰਵਾਈ ਵਿੱਚ ਉਹਨਾਂ ਨੇ ਉਹਨਾਂ ਦੇ ਉੱਪਰ ਫਾਇਰਿੰਗ ਕੀਤੀ ਆ। ਤੇ
ਕਿੰਨੇ ਜਣੇ ਜ਼ਖਮੀ ਹੋਏ?
ਜ਼ਖਮੀ ਲਵਲੀ ਜੁਐਲਰਸ ਵਾਲੇ ਤੇ ਦੋ ਦੋਨੋਂ ਭਰਾ ਹੀ ਜ਼ਖਮੀ ਹੋ ਗਏ ਨੇ ਉਹ ਚੀਜ਼ ਵਿੱਚ। ਉਹਨਾਂ ਦਾ ਇੱਕ ਬੰਦਾ ਜ਼ਰੂਰ ਉਹਦੇ ਵਿੱਚ ਫੱਟੜ ਹੋਇਆ ਦਾ।
ਦੂਸਰੀ ਧਿਰ ਦਾ?
ਦੂਜੇ ਧਿਰ ਦਾ ਵੀ ਹੋਇਆ ਫਿਰ ਜਵਾਬੀ ਕਾਰਵਾਈ 'ਚ।
ਭਜਾ ਕੇ ਲੈ ਗਏ?
ਉਹ ਗ- ਆਪਣੀ ਗੱਡੀ 'ਚ ਬੰਦਾ ਆਪਣੀ ਪਾ ਕੇ ਲੈ ਗਿਆ ਸੀ ਉਹ, ਹਾਂਜੀ।
ਨਹੀਂ ਸੀ ਲਾਈ ਹੈਗੀ, ਮੈਨੂੰ ਦੱਸਦਾ ਨਹੀਂ ਚੰਗੀ ਤਰ੍ਹਾਂ।
ਜੋ ਵੀ
ਮੈਂ ਨਾ ਵੇਖਿਆ ਗੇਟ ਲਾ ਕੇ ਨਾ ਇਧਰੋਂ ਹੋ ਕੇ ਨਾ ਸੈਰ ਕਰਕੇ ਤੇ ਗੇਟ ਲਾ ਕੇ ਗਿਆ ਵਾਂ ਇੱਥੇ ਆਓ ਤੇ ਇੱਥੇ ਬੰਦੇ ਨਹੀਂ ਹੈਗੇ ਕੋਈ ਵੀ ਉਦੋਂ।
ਕੀ ਹੈ?
ਇੱਥੇ ਬੰਦਾ ਕੋਈ ਨਹੀਂ ਹੈਗਾ ਉਦੋਂ। ਉੱਥੇ ਬੜੀ ਆਵਾਜ਼ ਆਈ ਮੈਨੂੰ ਰੌਲੇ ਰੱਪੇ ਦੀ, ਮੈਂ ਭੱਜਾ ਆਇਆ ਵਾਂ ਤੇ ਇੱਕ ਇਹਨੇ ਨੂੰ ਇੱਥੇ ਦੁਹੱਤਣ ਮਾਰੀ ਆ ਤੇ ਨਾਲ ਹੀ ਫਾਇਰਿੰਗ ਹੋ ਗਈ ਆ। ਉਹ ਬੰਦੇ ਕੌਣ ਸੀ, ਮੈਨੂੰ ਪਛਾਣ ਨਹੀਂ ਹੈਗੀ। ਦੂਜੀ ਫੇਰ ਫਾਇਰਿੰਗ ਹੋਈ ਆ।
ਕਿੰਨੇ ਜਣੇ ਆਏ?
ਇੱਥੇ ਕੋਈ ਦਸ ਜਣੇ ਇਕੱਠੇ ਹੋਏ ਹੋਣੇ ਨੇ, ਕੌਣ ਨੇ ਕੌਣ ਨਹੀਂ ਇਹ ਨਹੀਂ ਪਤਾ।
ਤੇ ਗੋ- ਗੋਲੀ ਕਿਹਨੂੰ ਕਿਹਨੂੰ ਲੱਗੀ ਹੈ?
ਇਹ ਨਹੀਂ ਪਤਾ ਹੈਗਾ, ਇਹ ਨਹੀਂ ਪਤਾ।
ਕਿੰਨੇ ਜਣਿਆਂ ਨੂੰ?
ਆਹ ਕੈਮਰਾ ਵੇਖ ਲਿਓ।
ਕਿੰਨੇ ਉਹ ਵੱਧ ਤੋਂ ਵੱਧ ਬਾਬਾ ਜੀ ਤਿੰਨ ਜਣੇ ਸੀ ਗੱਡੀ 'ਚ। ਹਾਂ। ਤਿੰਨ ਜਣੇ ਸੀਗੇ ਤੇ ਹਾਂ ਹਾਂ, ਕੀ ਗੱਲ? ਤਿੰਨੇ ਜਣੇ ਤਿੰਨੇ ਜਣੇ ਆਏ ਸੀ, ਮਤਲਬ ਕਿ ਇੱਥੇ ਫੈਰਫੁਰ ਮਾਰ ਕੇ ਤੇ ਮਤਲਬ ਆਪਸ ਚ ਕੋਈ ਗਰਨ- ਪਤਾ ਨਹੀਂ ਕੀ ਹਿਸਾਬ ਦਾ ਪਿੱਛੋਂ ਲੱਗੇ ਇਹਨਾਂ ਦੇ ਬੰਦੇ ਮਗਰ। ਅੱਛਾ। ਉਹਨਾਂ ਨੇ ਇੱਥੇ ਦੋ ਭਰਾਵਾਂ ਦੇ ਗੋਲੀ।
India Crime News, जुल्म के खिलाफ जंग। आप देख रहे हैं India Crime News.